गांव नारली, जिला तरनतारन, जहां पर ਧੰਨ ਧੰਨ ਬਾਬਾ ਮਾਈ ਦਾਸ ਜੀ, ਬਾਬਾ ਮਾਣਕ ਚੰਦ ਜੀ, ਧੰਨ ਧੰਨ ਬਾਬਾ ਜਵਾਹਰ ਜੀ ਦਾ ਸਾਲਾਨਾ ਜੋੜ ਮੇਲਾ ਔਰ ਮੁੱਖ ਸੇਵਾਦਾਰ ਲੱਖਾ ਸਿੰਘ ਜੀ, ਸਰਦਾਰ ਸੱਜਣ ਸਿੰਘ ਜੀ, ਸਾਬਕਾ ਸਰਪੰਚ ਰਣਜੀਤ ਸਿੰਘ ਜੀ, ਸਾਬਕਾ ਸਰਪੰਚ ਗੁਰਜੀਤ ਸਿੰਘ ਜੀ, ਦਿਲਬਾਗ ਸਿੰਘ ਜੀ, सारे सेवादारों के सहयोग के साथ मेला बड़ी श्रद्धा भाव से मनाया गया। आओ दिखाते हैं मेले की लाइव तस्वीरें।
ਵਾਹਿਗੁਰੂ, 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 ਵਾਹਿਗੁਰੂ।
ਉਹ ਕਹਿੰਦੇ ਕਿਸੇ ਵੀ ਦੇਵੀ ਦੇਵਤੇ ਨਹੀਂ, ਸਾਡੀ ਸੁਣੀ ਪੁਕਾਰ ਪੰਛੀ, ਕਹਿੰਦੇ ਹਿੰਦੂ ਧਰਮ ਦੀ।
हाँ जी बाबा जी, आपका नाम?
ਮੇਰਾ ਨਾਮ ਲੱਖਾ ਸਿੰਘ।
गांव का नाम?
ਸਾਬਕਾ ਪ੍ਰਿੰਸੀਪਲ, ਮੈਂ ਰਿਟਾਇਰ ਹੂੰ।
सर, गुरुद्वारे का नाम और
ਗੁਰਦੁਆਰੇ ਦਾ ਨਾਮ ਗੁਰਦੁਆਰਾ ਗੰਗਾ ਜੀ ਹੈ ਔਰ ਇਹ ਜਗ੍ਹਾ ਤੇ ਬਾਬਾ ਜਵਾਹਰ ਸਿੰਘ ਜੀ ਨੇ, ਜੋ ਪਿੰਡ ਭੁਡਾਣਾ ਤੇ ਇਸ ਵਕਤ ਲਾਹੌਰ ਦੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਇੱਥੋਂ ਕੋਈ 7 ਕਿਲੋਮੀਟਰ ਦੂਰ ਹੈ ਪਾਕਿਸਤਾਨ ਦੇ ਵਿੱਚ। ਇਹ ਬਾਬਾ ਜਵਾਹਰ ਸਿੰਘ ਜੀ ਦਾ ਜਨਮ ਉਸ ਭੁਡਾਣੇ ਪਿੰਡ ਦੇ ਵਿੱਚ ਹੋਇਆ ਅਤੇ ਇਹ ਲਗਭਗ 1902 ਸਨ ਤੋਂ ਪਹਿਲਾਂ ਤੋਂ ਸਮਾਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਉਹ ਇਸ ਪਿੰਡ ਦੇ ਵਿੱਚ ਆਏ ਔਰ ਇਹ ਜਗ੍ਹਾ ਜਿਹੜੀ ਸੀ, ਇੱਥੇ ਕੁਝ ਮਤਲਬ ਕੁਝ ਰੁੱਖਾਂ ਦਾ ਉੱਚਾ ਜਿਹਾ ਸਥਾਨ ਸੀ ਜਿੱਥੇ ਰੁੱਖ ਕਾਫੀ ਸਨ। ਇੱਥੇ ਆਣ ਕੇ ਠਹਿਰੇ, ਇੱਥੇ ਪਰਮਾਤਮਾ ਦੀ ਭਗਤੀ ਕਰਦੇ ਰਹੇ। ਇੱਥੇ ਇੱਕ ਤਲਾਬ ਬਣਿਆ ਹੋਇਆ ਸੀ ਜਿਹੜਾ ਕਿ ਬਾਬਾ ਸਾਹਿਬ ਦਾਸ ਜੀ, ਜਿਹੜੇ ਗੁਰਦੁਆਰਾ ਮੰਜੀ ਸਾਹਿਬ ਨਾਰਲੀ ਪਿੰਡ ਦੇ ਵਿੱਚ ਹੀ ਹੈ, ਜੋ ਗੁਰੂ ਅਮਰਦਾਸ ਜੀ ਨੇ 22 ਮੰਜੀਆਂ ਦੀ ਸਥਾਪਨਾ ਕੀਤੀ ਸੀ ਸਿੱਖੀ ਦੇ ਪ੍ਰਚਾਰ ਵਾਸਤੇ, ਉਹਨਾਂ ਦੇ ਵਿੱਚ ਮਾਈ ਦਾਸ ਜੀ ਨੂੰ ਇੱਕ ਮੰਜੀ ਉਹਨਾਂ ਨੇ ਬਖਸ਼ੀ ਸੀ ਅਤੇ ਮਾਣਕ ਚੰਦ ਜੀ ਉਹਨਾਂ ਦੇ ਨਾਲ ਦੂਸਰੀ ਮੰਜੀ ਵਾਲੇ ਸਨ। ਉਹ ਮੰਜੀ ਜਿਹੜੀ ਹੈ ਅੱਜ ਵੀ ਗੁਰਦੁਆਰਾ ਮੰਜੀ ਸਾਹਿਬ ਵਿਖੇ ਬਿਰਾਜਮਾਨ ਹੈ, ਸੰਗਤਾਂ ਉਹਦੇ ਦਰਸ਼ਨ ਕਰਦੀਆਂ ਨੇ। ਤੇ ਉਸ ਗੁਰਦੁਆਰਾ ਦੀ ਸਾਂਭ ਸੰਭਾਲ ਵੀ ਜਿਹੜੇ ਬਾਬਾ ਜੀ ਕਰਦੇ ਸਨ, ਉਹ ਉਹਨਾਂ ਵਿੱਚੋਂ ਬਾਬਾ ਸਾਹਿਬ ਦਾਸ ਜੀ ਸਨ, ਜਿਨ੍ਹਾਂ ਨੇ ਇਹ ਜਗ੍ਹਾ ਤੇ ਇੱਕ ਸਰੋਵਰ ਬਣਾਇਆ ਹੋਇਆ ਸੀ, ਜਿਹਦੀਆਂ ਤਿੰਨ ਬਾਈਆਂ ਤੇ ਜਿਹੜੀਆਂ ਪੱਕੀਆਂ ਸੀ ਤੇ ਇੱਕ ਬਾਈ ਉਹਦੀ ਕੱਚੀ ਸੀ, ਤੇ ਉਹ ਅਸੀਂ ਕੋਈ 10-15 ਸਾਲ ਪਹਿਲਾਂ ਉਹ ਵੀ ਦਵਾਈ ਪੱਕੀ ਕਰਾਈ ਹੈ। ਇਸ ਸਥਾਨ ਤੇ ਬਾਬਾ ਮਾਈ ਦਾਸ ਜੀ, ਜਦੋਂ ਬਾਬਾ ਸਾਹਿਬ ਦਾਸ ਜੀ ਇੱਥੇ ਰਹਿੰਦੇ ਸਨ ਤੇ ਉਹਨਾਂ ਦੇ ਇੱਕ ਵਾਗੀ ਹੁੰਦਾ ਸੀ ਜੋ ਗਊਆਂ ਚਾਰਿਆ ਕਰਦਾ ਸੀ। ਤੇ ਕੁੰਭ ਦਾ ਮੇਲਾ ਜੋ ਹਰ ਸਾਲ 12 ਸਾਲਾਂ ਬਾਅਦ ਕੁੰਭ ਦਾ ਮੇਲਾ ਆਉਂਦਾ ਹੈ, ਉਸ ਤੇ ਸੰਗਤਾਂ ਜਾਇਆ ਕਰਦੀਆਂ ਸਨ। ਤੁਰ ਕੇ ਹਰਿਦੁਆਰ ਸੰਗਤਾਂ ਜਾਂਦੀਆਂ ਸੀ। ਇੱਕ ਇੱਕ ਮਹੀਨਾ ਪਹਿਲਾਂ ਹੀ ਲੋਕਾਂ ਨੇ ਚੱਲਣਾ ਸ਼ੁਰੂ ਕਰ ਦੇਣਾ। ਤੇ ਬਾਬਾ ਜੀ ਦਾ ਜਿਹੜਾ ਉਹ ਵਾਗੀ ਸੀ, ਉਹਦੀ ਵੀ ਖਾਸ ਸੀ ਵੀ ਬਾਬਾ ਜੀ, ਮੈਨੂੰ ਵੀ ਗੰਗਾ ਦਾ ਇਸ਼ਨਾਨ, ਕੁੰਭ ਦਾ ਇਸ਼ਨਾਨ ਕਰਾਓ। ਬਾਬਾ ਜੀ ਨੇ ਉਹਨੂੰ ਕਿਹਾ ਵੀ ਠੀਕ ਹੈ, ਤੈਨੂੰ ਵੀ ਇਸ਼ਨਾਨ ਕਰਾਵਾਂਗੇ। ਸੰਗਤ ਮਹੀਨਾ ਪਹਿਲਾਂ ਹੀ ਜਾਣੀ ਸ਼ੁਰੂ ਹੋ ਗਈ, ਲੇਕਿਨ ਬਾਬਾ ਜੀ ਤੇ ਉਹ ਵਾਗੀ ਜਿਹੜਾ ਸੀ ਉਹ ਨਹੀਂ ਗਏ। ਜਿਸ ਦਿਨ ਇਸ਼ਨਾਨ ਦਾ ਦਿਨ ਆ ਗਿਆ, ਕੁੰਭ ਦਾ ਮੇਲਾ ਆ ਗਿਆ, ਤਾਂ ਉਹ ਵਾਗੀ ਜਿਹੜਾ ਸੀ ਨਾਰਾਜ਼ ਹੋ ਗਿਆ। ਕਹਿੰਦਾ, ਬਾਬਾ ਜੀ, ਤੁਸੀਂ ਮੈਨੂੰ ਇਸ਼ਨਾਨ ਤੇ ਕਰਾਇਆ ਹੀ ਨਹੀਂ ਤੇ ਤੁਸੀਂ ਤਾਂ ਕਹਿੰਦੇ ਇਸ਼ਨਾਨ ਕਰਾਵਾਂਗੇ। ਉਹਨਾਂ ਫਿਰ ਕਿਹਾ ਵੀ ਇਸ ਜਿਹੜਾ ਸਥਾਨ ਹੈ, ਜੋ ਸਰੋਵਰ ਬਣਿਆ ਹੈ, ਇਸ ਜਗ੍ਹਾ ਤੇ ਉਦੋਂ ਛੋਟੀ ਜਿਹੀ ਛੱਪੜੀ ਹੁੰਦੀ ਸੀ, ਉੱਥੇ ਉਹਨਾਂ ਨੂੰ ਲਿਜਾ ਕੇ ਉਹਨੂੰ ਅੰਤਰ ਧਿਆਨ ਕੀਤਾ ਤੇ ਉਹਨੂੰ ਕੁੰਭ ਦਾ ਇਸ਼ਨਾਨ ਉੱਥੇ ਹੀ ਉਹ ਪ੍ਰਗਟ ਹੋਏ। ਕੁੰਭ ਦਾ ਇਸ਼ਨਾਨ ਗੰਗਾ ਦਾ ਕਰਾਇਆ ਤੇ ਵਾਪਸ ਉਸੇ ਤਰ੍ਹਾਂ ਹੀ ਉਹ ਅੰਤਰ ਧਿਆਨ ਉਹਨੂੰ ਵਾਪਸ ਲੈ ਆਂਦਾ। ਇਸ ਗੱਲ ਦਾ ਜਿਹੜਾ ਭੇਤ ਸੀ, ਉਹ ਬਾਬਾ ਜੀ ਨੇ ਕਿਹਾ ਵੀ ਇਹ ਕਿਸੇ ਨੂੰ ਦੱਸਣਾ ਨਹੀਂ। ਜਦੋਂ ਉੱਥੋਂ ਦੀ ਗਈ ਹੋਈ ਸੰਗਤ ਪਿੰਡ ਦੀ ਵਾਪਸ ਆਈ ਤਾਂ ਉਹਨਾਂ ਨੇ ਆਣ ਕੇ ਪਿੰਡ ਵਿੱਚ ਕਿਹਾ ਵੀ ਉੱਥੇ ਬਾਬਾ ਜੀ ਵੀ ਤੇ ਉਹਨਾਂ ਦਾ ਜਿਹੜਾ ਨੌਕਰ ਸੀ ਉਹ ਵੀ ਗਏ ਸੀ। ਉਹ ਨੌਕਰ ਨੂੰ ਲੋਕਾਂ ਨੇ ਆਣ ਕੇ ਮਜਬੂਰ ਕੀਤਾ ਵੀ ਸਾਨੂੰ ਜ਼ਰੂਰ ਦੱਸ। ਉਹ ਕਹਿੰਦਾ ਜੀ ਬਾਬਾ ਜੀ ਉਹਨਾਂ ਨੂੰ ਮੈਨੂੰ ਕਿਹਾ ਸੀ ਵੀ ਤੂੰ ਦੱਸਣਾ ਨਹੀਂ ਕਿਸੇ ਨੂੰ ਕਿ ਅਸੀਂ ਕਿਸ ਤਰ੍ਹਾਂ ਗਏ ਹਾਂ। ਤੇ ਜਦੋਂ ਉਹ ਬਾਬਾ ਜੀ ਉਹਨਾਂ ਦੇ ਸੰਗਤ ਬਾਬਾ ਜੀ ਉਹਨਾਂ ਕੋਲ ਗਈ, ਉਹਨਾਂ ਫਿਰ ਉਹਨਾਂ ਨੂੰ ਦੱਸਿਆ। ਤੇ ਉਸ ਦਿਨ ਇਹ ਜਿਹੜਾ ਦਿਨ ਹੈ ਯਾਦਗਾਰ ਕ੍ਰਿਸ਼ਨ ਜਨਮਅਸ਼ਟਮੀ ਦੇ ਦਿਨ ਤੇ ਇਸ ਦਿਨ ਇੱਥੇ ਸਰੋਵਰ ਵਿੱਚ ਸੰਗਤਾਂ ਇਸ਼ਨਾਨ ਕਰਦੀਆਂ ਨੇ ਤੇ ਉਹ ਜਿਹੜਾ ਦਿਨ ਹੈ ਉਹ ਕੁੰਭ ਦੇ ਮੇਲੇ ਦੇ ਵਿੱਚ ਜਾਣੀ ਗੰਗਾ ਦਾ ਇਸ਼ਨਾਨ ਹੀ ਜਿਹੜਾ ਬਾਬਾ ਜੀ ਨੇ ਕਿਹਾ ਸੀ ਕਿ ਇਹ ਗੰਗਾ ਦਾ ਹੀ ਇਸ਼ਨਾਨ ਹੈ, ਉਹ ਸਮਝਿਆ ਜਾਂਦਾ ਹੈ, ਪਵਿੱਤਰ ਇਸ਼ਨਾਨ ਉਹਨੂੰ ਮੰਨਿਆ ਜਾਂਦਾ ਹੈ। ਇਸੇ ਸਥਾਨ ਤੇ ਬਾਬਾ ਜਵਾਹਰ ਸਿੰਘ ਜਿਹੜੇ ਸੀ ਪੜਾਣੇ ਵਾਲੇ, ਉਹ ਆਏ, ਇਹਨਾਂ ਨੇ ਆਪ ਹੀ ਭਗਤੀ ਕੀਤੀ ਔਰ ਲਗਭਗ 90 ਕੁ 100 ਸਾਲ ਦੀ ਉਮਰ ਇਹਨਾਂ ਨੇ ਇੱਥੇ ਗੁਜ਼ਾਰੀ। ਅੱਖਾਂ ਤੋਂ ਇਹਨਾਂ ਦੀ ਨਿਗਾਹ ਜਾਂਦੀ ਰਹੀ, ਲੇਕਿਨ ਇਹਨਾਂ ਦੀ ਬਾਣੀ ਪੜ੍ਹਦੇ ਸਨ, ਅੰਮ੍ਰਿਤਧਾਰੀ ਸਨ ਤੇ ਕਿਸੇ ਦੇ ਮਤਲਬ ਸ਼ਰਾਬੀ ਕਬਾਬੀ ਦੇ ਘਰ ਦਾ ਖਾਣਾ ਨਹੀਂ ਸੀ ਖਾਂਦੇ ਔਰ ਉਹਨਾਂ ਨੇ ਆਪਣਾ ਜ਼ਿੰਦਗੀ ਦਾ ਇੱਥੇ ਸਮਾਂ ਹੀ ਬਿਤਾਇਆ। ਇਸੇ ਪਿੰਡ ਦੇ ਵਿੱਚ ਭਾਈ ਬੀਲਾ ਸਿੰਘ ਜੀ ਜੋ ਨਾਮਧਾਰੀ ਹੋਏ ਨੇ, ਜਿਨ੍ਹਾਂ ਅੰਗਰੇਜ਼ ਕਾਲ ਦੇ ਵਿੱਚ ਦਰਬਾਰ ਸਾਹਿਬ ਜੋ ਬੁੱਚੜਖਾਨਾ ਲਾਗੇ ਖੋਲ੍ਹਿਆ ਸੀ, ਉਦੋਂ ਗਊਆਂ ਹਲਾਲ ਕਰਦੇ ਸੀ, ਉਹਨਾਂ ਬੁੱਚੜਾਂ ਨੂੰ ਸੋਧਾ ਲਾਇਆ ਸੀ, ਉਹਨਾਂ ਦੇ ਵਿੱਚ ਇਹ ਭਾਈ ਬੀਲਾ ਸਿੰਘ ਜੀ ਹੈ। ਇਹ ਮੇਲਾ ਕ੍ਰਿਸ਼ਨ ਜਨਮਅਸ਼ਟਮੀ ਦੇ ਦਿਨ ਇਸ ਜਗ੍ਹਾ ਤੇ ਹਰ ਸਾਲ ਮਨਾਇਆ ਜਾਂਦਾ ਹੈ ਕਿ ਦੀਵਾਨ ਲੱਗਦੇ ਨੇ, ਕਵੀਸ਼ਰੀ ਜਥੇ ਆਉਂਦੇ ਨੇ, ਢਾਡੀ ਜਥੇ ਆਉਂਦੇ ਨੇ, ਗੁਰ ਇਤਿਹਾਸ, ਸਿੱਖ ਇਤਿਹਾਸ ਜਿਹੜਾ ਹੈ ਉਹ ਸੰਗਤਾਂ ਨੂੰ ਸਰਵਣ ਕਰਾਉਂਦੇ ਨੇ।
ਘੋਲ ਕਬੱਡੀ ਜਿਹੜੀ ਉਹ ਵੀ ਹੁੰਦੀ ਹੈ। ਸੰਗਤਾਂ ਵਾਸਤੇ ਵੱਖ-ਵੱਖ ਪਦਾਰਥਾਂ ਜਿਹੜੇ ਆ ਉਹ ਲੰਗਰ ਲਗਾਏ ਜਾਂਦੇ ਨੇ। ਸੰਗਤਾਂ ਬੜੀ ਦੂਰ ਦੂਰ ਤੋਂ ਚੱਲ ਕੇ ਇੱਥੇ ਆਉਂਦੀਆਂ ਨੇ, ਗੁਰੂ ਘਰ ਵਿੱਚ ਨਤਮਸਤਕ ਹੁੰਦੀਆਂ ਨੇ ਤੇ ਪ੍ਰਮਾਤਮਾ ਤੋਂ ਮੂੰਹ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ।
जैसे कि सब नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते हैं?
ਹਾਂਜੀ, ਸੋ ਅਸੀਂ ਨੌਜਵਾਨ ਜਿਹੜੇ ਨੇ ਉਹਨਾਂ ਨੂੰ, ਅੱਜ ਦੇ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਆਪਣਾ ਧਿਆਨ ਗੁਰੂ ਘਰ ਵੱਲ ਜੋੜਨ ਤੇ ਕਬੱਡੀ ਖੇਡਣ, ਖੇਡਾਂ ਵੱਲ ਆਪਣਾ ਧਿਆਨ ਲਗਾਉਣ, ਚੰਗੀ ਪੜ੍ਹਾਈ ਕਰਨ, ਚੰਗੀਆਂ ਨੌਕਰੀਆਂ ਪ੍ਰਾਪਤ ਕਰਨ, ਦੇਸ਼ ਦੇ ਵਿਦੇਸ਼, ਦੇਸ਼ ਦੇ ਵਿੱਚ ਆ ਕੇ ਆਪਣੇ ਦੇਸ਼ ਦਾ ਨਾਂ, ਪੰਜਾਬ ਦਾ ਨਾਂ ਉੱਚਾ ਕਰਨ ਤੇ ਇਸ ਜਿਹੜੀ ਇਹ ਲਾਹਨਤ ਹੈ ਨਸ਼ੇ ਦੀ, ਇਹਨੂੰ ਤਿਆਗਣ। ਮੈਂ ਇਹ ਸਾਰੀ ਹੱਥ ਜੋੜ ਕੇ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਇਸ ਨਸ਼ੇ ਰੂਪੀ ਬਿਮਾਰੀ ਤੋਂ ਬਚਣ।